हां जी भाई सस्सेगाल सारेयानु ਤੁਹਾਡੇ ਨਾਲ ਬਾਈ ਇੱਕ ਜਾਣਕਾਰੀ ਸਾਂਝੀ ਕਰਨੀ ਆ ਆ ਦੇਖ ਲਓ ਬਾਈ ਬਠਿੰਡਾ ਮਾਨਸਾ ਹਾਈਵੇ ਆ ਕੋਟ ਭਾਰੇ ਦੇ ਕੋਲੇ ਖੜੇ ਆ ਆ ਕੱਚਾ ਆਪਣੀ ਕੱਸੀ ਜਾਂਦੀ ਆ ਤੇ ਆ ਇੱਕ ਸੜਕ ਜਾਂਦੀ ਆ ਅੰਦਰ ਨੂੰ ਬਾਈ ਸ਼ਨੀਵਾਰ ਨੂੰ 5:30 6 ਵਜੇ ਦੇ ਕਰੀਬ ਮੇਰਾ ਭਰਾ ਤੇ ਮੇਰੀ ਮੰਮੀ ਬਠਿੰਡੇ ਤੋਂ ਮੋੜ ਆ ਰਹੇ ਸੀ ਤੇ ਬਾਈ ਉਹਨਾਂ ਦੀ ਕੋਸ਼ਣ ਛੇੜੀਆਂ ਵੱਲੋਂ ਕਹਿ ਲੋ ਲੁਟੇਰਿਆਂ ਵੱਲੋਂ ਕਹਿ ਲੋ ਚੋਰਾਵਾਂ ਵੱਲੋਂ ਕਹਿ ਲੋ ਬਾਈ ਮੋਟਰਸਾਈਕਲ ਤੇ ਲੱਤ ਮਾਰੀ ਗਈ ਤੇ ਮੋਟਰਸਾਈਕਲ ਇੱਥੇ ਡਿੱਗ ਪਿਆ ਉਸ ਤੋਂ ਬਾਅਦ ਬਾਈ ਨਾਲ ਤਾਂ ਉਹਨਾਂ ਦੇ ਸੱਟਾ ਬੇਟਾ ਮਾਰੀਆਂ ਗਈਆਂ ਤੇ ਨਾਲੇ ਬਾਈ ਉਹਨਾਂ ਦੀ ਲੁੱਟ ਖੋਹ ਕੀਤੀ ਗਈ ਇਹ ਗੱਲ ਨੂੰ ਬਾਈ 5 ਦਿਨ ਹੋ ਗਏ ਅੱਜ ਬੁੱਧਵਾਰ ਆ ਸ਼ਨੀਵਾਰ ਦੀ ਗੱਲ ਆ 30 ਤਰੀਕ ਦੀ ਠੀਕ ਆ ਬਾਈ 5 ਦਿਨ ਹੋ ਗਏ ਪ੍ਰਸ਼ਾਸਨ ਨੂੰ ਮੇਰੀ ਮਿੰਤਾ ਕਰਦੇ ਨੂੰ ਵੀ ਤੁਸੀਂ ਕਾਰਵਾਈ ਕਰੋ ਤੁਸੀਂ ਐਂ ਕਰੋ ਪਰ ਬਾਈ 5 ਦਿਨ ਉਹਨਾਂ ਨੂੰ ਮਿੱਠੀਆਂ ਗੋਲੀਆਂ ਦੰਦ ਦੇ ਨੂੰ ਹੋ ਗਏ ਮੈਨੂੰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਬਾਈ ਊਂ ਭਗਵੰਤ ਮਾਨ ਸਰਕਾਰ ਵਾਅਦਾ ਕਰਦੀ ਆ ਵੀ ਅਸੀਂ ਆ ਕਰਤਾ ਸੀ ਵਾਅਦਾ ਕਰਤਾ ਕਿੱਥੇ ਆ ਬਾਈ ਭਗਵੰ ਕਿੱਥੇ ਆ ਪ੍ਰਸ਼ਾਸਨ ਇੱਥੋਂ ਦਾ ਪੰਜ ਦਿਨ ਹੋ ਗਏ ਬਾਈ ਅੱਜ ਇਹ ਘਟਨਾ ਸਾਡੇ ਨਾਲ ਵਾਪਰੀ ਆ ਕੱਲ ਨੂੰ ਕਿਸੇ ਨਾਲ ਵੀ ਵਾਪਰ ਸਕਦੀ ਆ ਅੱਜ ਬਾਈ ਸੱਚੀ ਫੀਲ ਹੋ ਰਿਹਾ ਵੀ ਸੱਚੀ ਸਰਕਾਰ ਮਾੜੀ ਆ ਕਿੱਥੇ ਰਿਹਾ ਬਈ ਪ੍ਰਸ਼ਾਸਨ ਕਿੱਥੇ ਸਰਕਾਰ ਆ ਬਾਰ ਬਾਰ ਮੈਂ ਹੀ ਗੱਲ ਕਹਿ ਰਿਹਾ ਪੰਜਾਬੀਓ ਪੰਜਾਬ ਸੰਭਲੋ ਦਿਨ ਦਿਹਾੜੇ 5:30 ਵਜੇ ਬਾਈ ਬਠਿੰਡਾ ਮਾਨਸਾ ਰੋਡ ਤੇ ਇੱਥੇ ਘਟਨਾ ਵਾਪਰੀ ਗਈ ਤਾਂ ਮੰਨ ਲਓ ਜਿਹੜੇ ਆਸੇ ਪਾਸੇ ਦੇ ਪਿੰਡ ਨੇ ਛੋਟੇ ਰਾਸਤੇ ਨੇ ਉਹਨਾਂ ਤੇ ਕੀ ਹੁੰਦਾ ਹੋਊਗਾ ਇਹ ਬਾਈ ਨਸ਼ੇੜੀ ਸਰਕਾਰ ਇਹ ਮੰਨ ਲਓ ਕਿੱਥੇ ਆ ਸਾਰੇ ਜਾਣੇ ਜਿਹੜੇ ਬਾਈ ਨਸ਼ੇੜੀ ਆ ਆ ਲੁਟੇਰੇ ਆ ਗੁੰਡਾ ਕਰਦੇ ਨੰਗਾ ਨਾਚ ਆ ਨਾ ਇਹ ਸਭ ਸਰਕਾਰਾਂ ਕਰਾਉਂਦੀਆਂ ਨੇ ਬਾਈ ਜੇ ਇਹ ਚਾਹਣ ਤਾਂ ਇੱਕ ਮਿੰਟ ਦੇ ਵਿੱਚ ਬਾਈ ਸਾਰਾ ਕੁਝ ਠੀਕ ਕਰ ਸਕਦੀਆਂ ਨੇ ਕਿਉਂ ਨਹੀਂ ਕਰਦੀਆਂ ਬਾਈ ਕਿਉਂ ਇੱਥੇ ਮਾਮਾ ਦੇ ਪੁੱਤ ਰੋਲਦੇ ਪੁੱਤਾਂ ਦੀਆਂ ਮਾਮਾ ਰੋਲਦਿਆਂ ਨੇ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਥੋੜੀ ਬਾਈ ਜਿਹੜੇ ਜਾਗਦੀ ਜ਼ਮੀਰ ਵਾਲੇ ਹਨ ਹੱਥ ਬੰਨ ਕੇ ਬੇਨਤੀ ਆ ਸਪੋਰਟ ਕਰ ਦਿਓ ਮੈਨੂੰ ਇਹ ਆਪਾਂ ਹੋਰ ਵੱਧ ਕੋਈ ਸ਼ੇਅਰ ਕਰ ਦਨੇ ਆ ਆ ਚੀਜ਼ ਸ਼ੇਅਰ ਕਰਿਓ ਤਾਂ ਕਿ ਇਹ ਭਗਵੰਤ ਮਾਨ ਸਰਕਾਰ ਤੱਕ ਇਹ ਮੇਰੀ ਵੀਡੀਓ ਪਹੁੰਚ ਸਕੇ ਅੱਜ ਬਾਈ ਮਾਨ ਰੋਂਦਾ ਮੇਰਾ ਆ ਚੀਜ਼ਾਂ ਦੇਖ ਕੇ ਅੱਜ ਸਾਡੇ ਨਾਲ ਹੋਈ ਇਹ ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਆ ਮੇਰੀ ਮਾਂ ਦੇਸ਼ ਹਸਪਤਾਲ ਦੇ ਵਿੱਚ ਦਾਖਲਾ ਵੀਰੇ 5 ਦਿਨ ਹੋ ਗਏ ਆਈ ਸੀ ਯੂ ਵਿੱਚ ਪਈ ਆ ਕੌਣ ਜ਼ਿੰਮੇਵਾਰ ਆ ਉਹਦਾ ਸੋ ਬੇਨਤੀ ਐ ਇਸ ਚੀਜ਼ ਵੱਲ ਧਿਆਨ ਦਿਓ ਪ੍ਰਸ਼ਾਸਨ ਤੇ ਸਰਕਾਰ ਤੇ ਪ੍ਰੈਸ਼ਰ ਪਾਓ ਤਾਂ ਕਿ ਉਹ ਬੰਦੇ ਮਿਲ ਜਾਣ ਠੀਕ ਆ ਬਾਕੀ ਅਸੀਂ ਆਪਦੇ ਕੰਨੀਓ ਪੂਰੀ ਜੋਰ ਲਾਈ ਜਾਨੇ ਆ ਉਹ ਬੰਦੇ ਲੱਭਣ ਦੇ ਵਿੱਚ ਉਹ ਬੰਦੇ ਮਿਲ ਜਾਣ ਹਾਂਜੀ ਅੱਜ ਸਰ ਇੱਕ ਵੀਡੀਓ ਬਾਤ ਹੋ ਰਹੀ ਸੀ ਕਿ ਉਹ ਬਪਾਰੇ ਦੇ ਚੋਰ ਆ ਇੰਸਟਾਗ੍ਰਾਮ ਤੋਂ ਮੋੜਾ ਬਾਅਦ ਲਾਈ ਕਿ ਆਕਤੀਗੋ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ ਕੀ ਮਾਮਲਾ ਕੀ ਕਰਾਂ ਇਸ ਦਾ ਜੀ ਇੱਕ ਸਾਨੂੰ ਇਤਲਾ ਮਿਲੀ ਹੈ ਜਿਹੜਾ ਕੱਲ 4 9 2025 ਨੂੰ ਇੱਕ ਰਾਜਨ ਪੁੱਤਰ ਪ੍ਰਵੀਰ ਸਿੰਘ ਵਾਸੀ ਨੇੜੇ ਡਾਕਟਰ ਯਾਦਵਿੰਦਰ ਸਿੰਘ ਹਸਪਤਾਲ ਮੋੜ ਮੰਡੀ ਉਹਨੇ ਬਿਆਨ ਲਖਾਇਆ ਕਿ 30 8 2025 ਨੂੰ ਮੈਂ ਤੇ ਮੇਰੀ ਮਦਰ ਜਸਵੀਰ ਕੌਰ ਅਸੀਂ ਆਪ ਦਾ ਬਟੰਡੇ ਤੋਂ ਕੰਮ ਕਾਰ ਮਗਾ ਕੇ 5:30 ਵਜੇ ਸ਼ਾਮ ਨੂੰ ਅਸੀਂ ਮੌਣਮੁੰਡੀ ਨੂੰ ਜਾ ਰਹੇ ਸੀਗੇ ਤੇ ਜਸਜੀਤ ਤੋਂ ਸਾਡੇ ਪਿੱਛੇ ਕੋਈ ਮੋਟਰਸਾਈਕਲ ਪਿੱਛੇ ਲੱਗ ਗਿਆ ਤੇ ਅੱਗੇ ਜਾ ਕੇ ਸਾਨੂੰ ਕੋਰ ਸ਼ਮੀਰ ਤੇ ਕੋਲਫੱਤੇ ਦੇ ਰਸਤੇ ਦੇ ਵਿੱਚ ਸਾਡੇ ਮੋਟਰਸਾਈਕਲ ਨੂੰ ਉਹਨਾਂ ਨੇ ਮਤਲਬ ਨੱਤ ਮਾਰ ਕੇ ਫੇਟ ਮਾਰ ਕੇ ਰੋਕ ਲਿਆ ਉਹਨਾਂ ਤੋਂ 10000 ਰੁਪਿਆ ਤੇ ਇੱਕ ਅੰਗੂਠੀ ਕਹਿੰਦਾ ਉਹ ਖੋਹ ਲਈ ਹੈ ਮੇਰੀ ਮਦਰ ਦੀ ਤੇ ਮਦਰ ਤੇ ਸੱਟ ਵੀ ਲੱਗੀ ਹੈ ਡਿੱਗ ਪਈ ਮੋਟਰਸਾਈਕਲ ਤੋਂ ਉਹ ਜਿਹੜੀ ਪਹਿਲਾਂ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਹੁਣ ਉਹ ਇੱਥੇ ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਦਾਖਲ ਹੈ ਪੁਲਿਸ ਨੇ ਜਿਹੜਾ ਹੈਗਾ ਮੁੱਢਲੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 200 ਉਹਦੇ ਵਿਆਹ ਰਾਜਨ ਦੇ ਬਿਆਨ ਤੇ ਅਧੀਨ ਧਾਰਾ 304 126 2 115 2 ਤੇ 35 ਬੀ ਐਨ ਐਸ ਐਕਟ ਦੇ ਤਹਿਤ ਧਾਰਾ ਦੇ ਤਹਿਤ ਜਿਹੜਾ ਥਾਣਾ ਸਦਰ ਬਠਿੰਡਾ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਨਾਮ ਨੂੰ ਦੋਸ਼ੀਆਂ ਦੇ ਖਿਲਾਫ ਤੇ ਉਹਦੇ ਸੰਬੰਧੀ ਜਿਹੜੀ ਕਾਰਵਾਈ ਅਮਨੂਜ ਲਿਆਂਦੀ ਗਈ ਹੈ ਜਲਦੀ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਜਾਏਗਾ ਤਪੀਸ਼ ਉਹਦੀ ਰਸੀਦ ਭਾਈ ਨਾਲ ਕਰ ਰਹੇ ਨੇ ਚੌਕੀ ਇਨਚਾਰਜ ਕੋਟਸ਼ਮੀਰ ਉਹਦੀ ਤਪੀਸ਼ ਕਰ ਰਹੇ ਆ ਸਰ ਜੀ ਇਹ ਵੀਡੀਓ ਪਾਈ ਹੈ ਉਸ ਤੋਂ ਕਾਫੀ ਇਤਰਾਜ਼ ਜਿਖਾਇਆ ਵੀ ਕਈ ਦਿਨੋਂ ਬਿਲਕੁਲ ਇਸ ਨੇ ਕੋਈ ਕਾਰਵਾਈ ਨਹੀਂ ਕੀਤੀ ਵੀਡੀਓ ਕਾਫੀ ਗੁੱਸੇ ਚ ਪਾਈ ਤਾਂ ਕਈ ਦਿਨ ਬਾਅਦ ਨਿਊ ਡਾਕਟਰ ਤੋਂ ਲਖਾਇਆ ਗਿਆ ਜੀ ਕਾਰਵਾਈ ਚੱਲ ਰਹੀ ਹੈ ਡਾਕਟਰ ਤੋਂ ਲਖਾਇਆ ਗਿਆ ਪਹਿਲਾਂ ਇਹ ਨਾ ਲੇਡੀ ਜਿਹੜੀ ਇਸ ਹਸਪਤਾਲ ਗਈ ਸੀਗੀ ਉਸ ਤੋਂ ਆਈਓ ਸਾਡਾ ਉੱਥੇ ਵੀ ਤਪੀਸ਼ੀ ਅਫਸਰ ਗਿਆ ਸੀ ਉਹ ਫਿਰ ਉੱਥੋਂ ਇਹ ਚਲੇ ਗਏ ਲਾਮਾ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਹਸਪਤਾਲ ਦਾਖਲਾ ਹੈ ਤਾਂ ਜਿਹੜਾ ਹੈਗਾ ਇਹ ਮਤਲਬ 31 ਨੂੰ ਦੀ ਇਨਫੋਰਮੇਸ਼ਨ ਆਈ ਸੀ ਤੇ ਕੱਲ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ